Jalandhar ਦੇ ਵਿੱਚ ਵਰਿੰਦਰ ਕੁਮਾਰ ਨਾਮਕ ਇੱਕ ਡਰਾਈਵਰ ਜੋ ਕਿ ਕਾਲਾ ਬੱਕਰਾ ਦਾ ਰਹਿਣ ਵਾਲਾ ਹੈ, ਦੱਸਦੇ ਕਿ ਉਸ ਨੂੰ ਪੁਲਿਸ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਰਿੰਦਰ ਕੁਮਾਰ ਨਾਮਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਪੁਲਿਸ ਨੇ ਡਰਾਈਵਰ ਤੇ ਗੋਲੀ ਚਲਾ ਦਿੱਤੀ, ਜਿਸ ਤੇ ਜਿਹੜਾ ਹੈ ਜਿਸ ਦੇ ਵਿੱਚ ਕਿ ਇੱਕ ਗੋਲੀ ਡਰਾਈਵਰ ਦੀ ਬਾਂਹ ਤੇ ਜਾ ਕੇ ਲੱਗੀ ਹੈ। ਇਸ ਸਾਰੇ ਮਾਮਲੇ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਫਿਲਮੀ ਅੰਦਾਜ਼ ਦੇ ਵਿੱਚ ਡਰਾਈਵਰ ਨੂੰ ਰੋਕਿਆ ਜਿਹੜਾ ਹੈ ਰੋਕਿਆ ਗਿਆ ਹੈ। ਵਰਿੰਦਰ ਕੁਮਾਰ ਦਾ ਕਹਿਣਾ ਹੈ ਕਿ ਕਿਸੇ ਵੀ ਜੁਰਮ ਦੇ ਉਸ ਤੇ ਗੋਲੀ ਚਲਾਈ ਗਈ ਹੈ। ਪੁਲਿਸ ਨੇ ਉਸ ਦਾ ਘਰ ਤਬਾਹ ਕਰ ਦਿੱਤਾ, ਜਦੋਂ ਕਿ ਉਸਨੇ ਕੁਝ ਨਹੀਂ ਕੀਤਾ। ਹਰ ਰੋਜ਼ ਉਸ ਨੂੰ ਪੁਲਿਸ ਵਾਲੇ ਉਸ ਦੀ ਗ੍ਰਿਫਤਾਰੀ ਕਰਨ ਦੇ ਲਈ ਫੋਨ ਕਰਦੇ ਨੇ। ਇਸ ਸੰਬੰਧੀ ਐਸਐਸਪੀ ਜਲੰਧਰ ਦਿਹਾਤੀ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਵਰਿੰਦਰ ਦੇ ਘਰ ਨਸ਼ਾ ਤਸਕਰ ਨਸ਼ੇ ਦੀ ਸਪਲਾਈ ਕਰਨ ਆਇਆ ਸੀ ਅਤੇ ਵਰਿੰਦਰ ਉਸ ਦੇ ਕੋਲ ਹੀ ਜਾ ਰਿਹਾ ਸੀ, ਜਿਸ ਦੀ ਭਿਣਕ ਲੱਗਣ ਤੇ ਪੁਲਿਸ ਨੇ ਉਸ ਨੂੰ ਜਿਹੜਾ ਹੈ ਕਾਬੂ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਛਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣੀ ਕਿ ਨਿਕਲਣ ਡਿਆ ਸੀਗਾ, ਰਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲਓ ਜੀ ਵਿੱਚ। ਮੈਂ ਕੁਛ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਛ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਹਾਂ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ। ਤਿੰਨ ਦਿਨ ਹੋ ਗਏ, ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਸ ਦਿਨ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ, ਹਨਾ। ਅੱਜ ਮੈਨੂੰ ਫੇਰ ਫੜਨ ਆ ਗਏ।